ਪਿਛਲੇ ਦਿਨੀ ਕਾਫੀ ਕੰਪਲੇਂਟਸ ਆ ਰਹੀਆਂ ਸੀ ਕਿ ਪਰਚੇ ਦਰਜ ਹੋਏ ਸੀ ਕਿ ਟਰਾਂਸਫਾਰਮਰਾਂ ਤੋਂ ਤੇਲ ਚੋਰੀ ਹੋ ਰਿਹਾ ਹੈ, ਤੇ ਉਸ ਦੇ ਤਹਿਤ ਡੀਐਸਪੀ ਸਿਟੀ ਸਬ ਡਿਵੀਜ਼ਨ ਆਪਣੇ ਸ਼ਮੇਰ ਸਿੰਘ ਜੀ ਅਤੇ ਐਸਐਚਓ ਸਿਟੀ ਵਨ ਦੀ ਟੀਮ ਬਣਾਈ ਗਈ ਸੀ। ਇਹਨਾਂ ਨੂੰ ਕਾਫੀ ਅੱਛੀ ਸਫਲਤਾ ਮਿਲੀ। ਇਹਨਾਂ ਨੇ ਚਾਰ ਬੰਦਿਆਂ ਦਾ ਗਿਰੋਹ ਜਿਹੜਾ ਫੜਿਆ ਗੱਡੀ ਸਮੇਤ, ਤੇ ਇਹਨਾਂ ਨੇ ਦੋ ਸੌ ਤੋਂ ਉੱਤੇ ਵਾਰਦਾਤਾਂ ਕਬੂਲੀਆਂ ਹਨ ਹੁਣ ਤੱਕ। Under the able guidance of Doctor Pragya Jain, I P S, S S P Fazilka, ਇੱਕ ਸਪੈਸ਼ਲ ਮੁਹਿੰਮ ਚੱਲ ਰਹੀ ਸੀ ਅਹ, ਚੋਰੀ ਕਰਨ ਵਾਲਿਆਂ ਤੇ ਤੇ ਜਿਹੜੀ ਲੁੱਟਾਂ ਖੋਹ ਕ- ਕਰਨ ਵਾਲਿਆਂ ਦੇ। ਉਸ ਦੇ ਤਹਿਤ ਫਾਜ਼ਿਲਕਾ ਪੁਲਿਸ ਨੂੰ ਇੱਕ ਬਹੁਤ ਅੱਛੀ ਤੇ ਵੱਡੀ ਇੱਕ ਉਪਲਬਧੀ ਮਿਲੀ ਹੈ। ਪਿਛਲੇ ਦਿਨੀ ਕਾਫੀ ਕੰਪਲੇਂਟਸ ਆ ਰਹੀਆਂ ਸੀ ਕਿ ਪਰਚੇ ਦਰਜ ਹੋਏ ਸੀ ਕਿ ਟਰਾਂਸਫਾਰਮਰਾਂ ਤੋਂ ਤੇਲ ਚੋਰੀ ਹੋ ਰਿਹਾ ਹੈ, ਤੇ ਉਸ ਦੇ ਤਹਿਤ ਡੀਐਸਪੀ ਸਿਟੀ ਸਬ ਡਿਵੀਜ਼ਨ ਆਪਣੇ ਸ਼ਮੇਰ ਸਿੰਘ ਜੀ ਅਤੇ ਐਸਐਚਓ ਸਿਟੀ ਵਨ ਦੀ ਟੀਮ ਬਣਾਈ ਗਈ ਸੀ। ਇਹਨਾਂ ਨੂੰ ਕਾਫੀ ਅੱਛੀ ਸਫਲਤਾ ਮਿਲੀ। ਇਹਨਾਂ ਨੇ ਚਾਰ ਬੰਦਿਆਂ ਦਾ ਗਿਰੋਹ ਜਿਹੜਾ ਫੜਿਆ ਗੱਡੀ ਸਮੇਤ, ਤੇ ਇਹਨਾਂ ਨੇ ਦੋ ਸੌ ਤੋਂ ਉੱਤੇ ਵਾਰਦਾਤਾਂ ਕਬੂਲੀਆਂ ਹਨ ਹੁਣ ਤੱਕ।
ਹਾਂ ਸਰ, ਕਿਹੜੇ ਕਿਹੜੇ ਪਿੰਡਾਂ ਤੋਂ ਜਿਹੜੇ ਟਰਾਂਸਫਾਰਮਰ ਚੋਰੀ ਕੀਤੇ ਗਏ ਸੀਗੇ ਜੀ?
ਇਹ ਪੂਰਾ ਪੈਨ ਫਾਜ਼ਿਲਕਾ ਦਾ ਏਰੀਆ ਚੂਜ਼ ਕਰ ਰਿਹਾ ਸੀ। ਅਰਨੀਵਾਲ ਥਾਣੇ ਦੇ ਵੀ ਹੈ, ਸਦਰ ਥਾਣੇ ਦੇ ਵੀ ਹੈ, ਸਿਟੀ ਵਨ ਫਾਜ਼ਿਲਕਾ ਦਾ ਵੀ ਹੈ। ਅਜੇ ਅਸੀਂ ਇਹਨਾਂ ਨੂੰ ਹੁਣ ਅਰੈਸਟ ਕਰਕੇ ਅ, ਇਹਨਾਂ ਦਾ ਰਿਮਾਂਡ ਲੈ ਕੇ ਅੱਗੇ ਇਨਵੈਸਟੀਗੇਟ ਕਰਾਂਗੇ ਹੋਰ।
ਹਾਂ ਸਰ, ਕੀ ਲੱਗਦਾ ਕਿ ਕਿੰਨਾ ਕੁ ਹੋਰ ਵੱਡਾ ਗੈਂਗ ਹੈ, ਕਿਸ ਤਰ੍ਹਾਂ ਦਾ ਗਰੋਹ ਹੈ?
ਦੇਖੋ, you will be amazed ਕਿ ਪੰਜ ਸੌ ਲੀਟਰ ਤੇਲ ਇਹਨਾਂ ਤੋਂ ਅਸੀਂ ਹੁਣ ਬਰਾਮਦ ਕੀਤਾ ਹੁਣ ਤੱਕ, ਤੇ ਢਾਈ ਸੌ ਤੇ ਕਰੀਬ ਤਾਂ ਇਹ ਵਾਰਦਾਤਾਂ ਆਪਣੀਆਂ ਅਹ, ਮੰਨ ਰਹੇ ਇਹਨਾਂ ਨੂੰ। ਇਹਦੀ ਇੱਕ ਸੀਕ੍ਰੀਟ ਇਨਫੋਰਮੇਸ਼ਨ ਸੀ, ਸਿਟੀ ਵਨ ਦੇ ਏਰੀਆ ਚੋਂ ਅਹ, ਪਕੜੇ, ਸਿਟੀ ਫਾਜ਼ਿਲਕਾ ਦੇ ਏਰੀਆ।
ਸਰ, ਕੌਣ ਲੋਕ ਨੇ ਇਹ, ਕਿੱਥੋਂ ਦੇ ਰਹਿਣ ਵਾਲੇ ਨੇ ਜੀ?
ਇਹ ਲੋਕਲ ਲੋਕ ਹੀ ਹੈ ਜੀ ਸਾਰੇ। ਆਪਣੇ ਬੋਦਲਾ ਪਿੰਡ ਦਾ ਹੈ, ਅਹ, ਟਾਹਲੀ ਵਾਲੇ ਪਿੰਡ ਦੇ ਨੇ, ਅਰਨੀਵਾਲ ਥਾਣੇ ਦੇ ਨੇ। ਇਹਨਾਂ ਚੋਂ ਚਾਰ ਜਿਹੜੇ ਬੰਦੇ ਨੇ, ਮਨੀਸ਼ ਮਨੀਸ਼ ਕੁਮਾਰ, ਸ਼ਾਮ ਸਿੰਘ, ਅਸ਼ਵਨੀ ਤੇ ਜਸਵਿੰਦਰ ਸਿੰਘ, ਇਹਨਾਂ ਤੇ ਆਲਰੇਡੀ ਕਾਫੀ ਮੁਕੱਦਮੇ ਦਰਜ ਨੇ।
ਚੋਰੀ ਦੇ ਨੇ ਜੀ ਕਿ ਹੋਰ ਕਿਸੇ ਹੋਰ ਚੋਰੀ?
ਇਹਨਾਂ ਤੇ ਚੋਰੀ ਦੇ ਮੁਕੱਦਮੇ ਦਰਜ ਨੇ, ਤੇ ਇਹਨਾਂ ਚੋਂ ਇੱਕ ਅਹ, ਦੋ ਕੁ, ਅਹ, ਜਿਹੜੇ ਮਨੀਸ਼ ਤੇ ਸ਼ਾਮ ਸਿੰਘ ਹੈ, ਇਹਨਾਂ ਤੇ ਰਾਜਸਥਾਨ ਤੇ ਵੀ ਗੰਗਾਨਗਰ ਮੁਕੱਦਮੇ ਦਰਜ ਆ ਚੋਰੀ ਦੇ।
ਰਾਤ ਨੂੰ ਅੰਜਾਮ ਦਿੱਤਾ ਗਿਆ ਸੀ ਜਿਹੜੀ ਚੋਰੀ ਕੀਤੀ ਗਈ।
ਦੇਖੋ, ਇਹ ਦਿਨੇ ਟਾਈਮ ਟੂ ਟਾਈਮ ਰੈਕੀ ਕਰਦੇ ਰਹਿੰਦੇ ਸੀ। ਚੱਲਦੇ ਫਿਰਦੇ ਕਿਤੇ ਟਰਾਂਸਫਾਰਮਰ ਦੇਖ ਲਿਆ ਤੇ ਸ਼ਾਮ ਤੱਕ ਹੁੰਦੇ ਹੁੰਦੇ ਝੁੱਕ ਚੁੱਕੇ ਇੱਕ ਦਿਨ ਹੌਲੀ ਹੌਲੀ ਇੱਕ ਨਟ ਬੋਲਟ ਖੋਲ੍ਹ ਲਿਆ। ਮਤਲਬ ਕਿ it's process, ਦੋ ਦਿਨ ਦੇ ਵਿੱਚ, ਤਿੰਨ ਦਿਨ ਦੇ ਵਿੱਚ ਵਿੱਚ ਇਹ ਕੰਮ ਕਰ ਲੈਂਦੇ ਸੀ। ਇਹ ਐਫ ਆਈ ਨੰਬਰ ਇੱਕ ਸੌ ਅੱਠ ਹੈ। ਇਹ ਅੰਡਰ ਸੈਕਸ਼ਨ ਹੈ ਤਿੰਨ ਸੌ ਚਾਰ, ਤਿੰਨ ਸੌ ਸਤਾਰਾਂ ਬੀ ਐਨ ਐਸ, ਭਾਰਤੀ ਨਿਆਂ ਸੰਹਿਤਾ, ਉਸ ਦੇ ਤਹਿਤ ਅਹ, ਥਾਣਾ ਸਿਟੀ ਫਾਜ਼ਿਲਕਾ ਪਰਚਾ ਦਰਜ ਹੋਇਆ।